ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਵਾਸਤੇ ਲੈ ਕੇ ਆਇਆ Bearish Engulfing candlestick pattern। ਇੱਕ ਇਦਾਂ ਦਾ ਪੈਟਰਨ ਜਿਹਦੇ ਨਾਲ ਦੇਖੋ ਮਾਰਕੀਟ ਦੇ ਵਿੱਚ ਬਹੁਤ ਵੱਡੇ ਵੱਡੇ ਫਾਲ ਆਪਾਂ ਨੂੰ ਦੇਖਣ ਨੂੰ ਮਿਲਦੇ ਆ। ਜਦੋਂ ਵੀ ਇਹ ਪੈਟਰਨ ਬਣਦਾ, ਮਾਰਕੀਟ ਦੇ ਵਿੱਚ ਬਹੁਤ ਤਗੜੀ ਗਿਰਾਵਟ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ ਤੇ ਆਪਾਂ ਇਹਦੇ ਵਿੱਚ ਛੋਟੇ ਜਿਹੇ ਸਟਾਪ ਲਾਸ ਤੇ, ਇਸ ਛੋਟੇ ਜਿਹੇ ਸਟਾਪ ਲਾਸ ਤੇ ਬਹੁਤ ਵੱਡਾ ਪ੍ਰੋਫਿਟ ਕਰ ਸਕਦੇ ਹਾਂ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇਸ Bearish Engulfing candlestick pattern ਬਾਰੇ। ਇਹਦੀ ਪਹਿਚਾਣ ਸਮਝਾਂਗੇ ਆਪਾਂ, ਇਹਦੇ ਵਾਸਤੇ ਕਿਹੜੇ ਕਿਹੜੇ ਰੂਲਸ ਫੋਲੋ ਕਰਨੇ ਉਹ ਆਪਾਂ ਸਮਝਾਂਗੇ ਤੇ ਇਹਦੇ ਵਿੱਚ ਆਪਾਂ ਐਂਟਰੀ ਕਿੱਥੇ ਕਰਨੀ, ਸਟਾਪ ਲਾਸ ਕਿੱਥੇ ਰੱਖਣਾ, ਉਹ ਵੀ ਚੀਜ਼ਾਂ ਆਪਾਂ ਸਮਝਾਂਗੇ। ਸੋ ਸਟਾਰਟ ਕਰਦੇ ਹਾਂ। ਸੋ ਸਭ ਤੋਂ ਪਹਿਲੀ ਚੀਜ਼ ਪਹਿਚਾਣ। ਦੇਖੋ ਤੁਹਾਡੇ ਸਾਹਮਣੇ ਆ Bearish Engulfing candlestick pattern। ਦੇਖੋ ਇਹਦੇ ਵਿੱਚ ਤੁਸੀਂ ਆ ਜਿਹੜਾ ਹਰਾ ਦੇਖਣ ਡੇ ਜੋ, ਲਾਲ ਦੇਖਣ ਡੇ ਜੋ, ਇਹ ਹੁੰਦੀ ਆ ਬਾਡੀ, BODY body. ਸੋ ਜਿਹੜੀ ਹਰੀ ਚੀਜ਼ ਆ ਤੇ ਲਾਲ ਆ, ਇਹਨੂੰ ਆਪਾਂ ਬਾਡੀ ਕਹਿੰਦੇ ਆ। ਤੇ ਜਿਹੜੀ ਦੇਖੋ ਉੱਤੇ ਡੰਡੀ ਆ, ਥੱਲੇ ਡੰਡੀ ਆ ਲਾਲ ਦੇ ਤੇ ਹਰੇ ਦੇ, ਇਹਨੂੰ ਆਪਾਂ ਕਹਿੰਦੇ ਆ ਵਿਕ, WICK, ਵਿਕ। ਸੋ ਇਹ ਆਪਣੀ ਹੋ ਗਈ ਵਿਕ ਤੇ ਆ ਜਿਹੜੀ ਹਰੀ ਲਾਲ ਇਹ ਆਪਣੀ ਬਾਡੀ ਹੋ ਗਈ। ਇੰਨਾ ਕਲੀਅਰ ਹੋ ਗਿਆ। ਹੁਣ ਦੇਖੋ ਜਿਹੜਾ ਲਾਲ ਕੈਂਡਲ ਹੋਊਗਾ, ਲਾਲ ਕੈਂਡਲ ਦੀ ਜਿਹੜੀ ਬਾਡੀ ਆ, ਲਾਲ ਕੈਂਡਲ ਦੀ ਜਿਹੜੀ ਬਾਡੀ ਆ ਉੱਤੋਂ ਤੇ ਥੱਲਿਓਂ ਦੋਨਾਂ ਸਾਈਡਾਂ ਤੋਂ ਹਰੇ ਕੈਂਡਲ ਦੀ ਬਾਡੀ ਤੋਂ ਵੱਡੀ ਹੋਊਗੀ। ਜੇ ਤੁਸੀਂ ਇਧਰੋਂ ਦੇਖੋਗੇ ਤੇ ਤੁਹਾਨੂੰ ਕੇਵਲ ਲਾਲ ਕੈਂਡਲ ਦਿਸੂਗਾ, ਹਰਾ ਕੈਂਡਲ ਨਹੀਂ ਦਿਸੂਗਾ। ਇਹ ਚੀਜ਼ ਹੋਣੀ ਚਾਹੀਦੀ ਹੈ। ਸੋ ਹਰੇ ਕੈਂਡਲ ਦੀ ਜਿਹੜੀ ਬਾਡੀ ਹੈ ਦੋਨਾਂ ਸਾਈਡਾਂ ਤੋਂ, ਉੱਤੋਂ ਤੇ ਥੱਲਿਓਂ, ਲਾਲ ਕੈਂਡਲ ਦੀ ਬਾਡੀ ਦੇ ਵਿੱਚ ਬਿਲਕੁਲ ਸਮਾਈ ਹੋਣੀ ਚਾਹੀਦੀ ਹੈ। ਨਾ ਹੀ ਲਾਲ ਕੈਂਡਲ ਦੀ ਬਾਡੀ ਤੋਂ ਥੋੜ੍ਹੀ ਜਿਹੀ ਥੱਲੇ ਹੋਏ ਤੇ ਨਾ ਹੀ ਲਾਲ ਕੈਂਡਲ ਦੀ ਬਾਡੀ ਤੋਂ ਥੋੜ੍ਹਾ ਜਿਹਾ ਉੱਤੇ ਹੋਏ, ਬਾਡੀ ਦੇ ਵਿੱਚ ਬਾਡੀ ਸਮਾਈ ਹੋਣੀ ਚਾਹੀਦੀ ਹੈ। ਬਾਕੀ ਦੇਖੋ ਜਿਹੜਾ ਹਾਈ ਲੋ ਆ ਉਹ ਕਦੇ ਕਦੇ ਦੇਖੋ ਥੋੜ੍ਹਾ ਜਿਹਾ ਥੱਲੇ ਹੋ ਸਕਦਾ ਜਾਂ ਫਿਰ ਕਦੇ ਕਦੇ ਥੋੜ੍ਹਾ ਜਿਹਾ ਉੱਤੇ ਹੋ ਸਕਦਾ, ਉਹਦਾ ਕੋਈ ਚੱਕਰ ਨਹੀਂ, ਬਾਡੀ ਦੇ ਵਿੱਚ ਬਾਡੀ ਹੋਣੀ ਚਾਹੀਦੀ ਹੈ। ਸੋ ਫਿਰ ਇਨਗਲਫ ਹੁੰਦਾ ਹੈ। ਇਨਗਲਫਿੰਗ ਦਾ ਮਤਲਬ ਕੀ ਹੁੰਦਾ? ਜਿਵੇਂ ਦੇਖੋ ਇੱਕ ਮਗਰਮੱਛ ਹੁੰਦਾ, ਮਗਰਮੱਛ ਕੀ ਕਰਦਾ? ਇਨਸਾਨ ਨੂੰ ਆਪਣੇ ਅੰਦਰ ਪੂਰਾ ਆਪਣੇ ਮੂੰਹ ਦੇ ਵਿੱਚ ਪੂਰਾ ਬੰਦ ਕਰਕੇ ਪਾ ਕੇ ਤੇ ਬੰਦ ਕਰ ਲੈਂਦਾ ਮੂੰਹ ਨੂੰ। ਸੋ ਉਹ ਕੀ ਕੀਤਾ ਉਹਨੇ? ਇਨਗਲਫ ਕੀਤਾ ਆਪਾਂ ਨੂੰ। ਉਸੇ ਤਰ੍ਹਾਂ ਦੇਖੋ ਇਹਦੇ ਵਿੱਚ ਲਾਲ ਕੈਂਡਲ ਜਿਹੜਾ ਇਹ ਹਰੇ ਕੈਂਡਲ ਨੂੰ ਇਨਗਲਫ ਕਰਨ ਡਿਆ ਦੋਨਾਂ ਸਾਈਡਾਂ ਤੋਂ, ਦਿਖਾਉਣ ਡਿਆ ਇੱਥੇ ਕਿ ਪਾਵਰ ਕਿਹਦੇ ਕੋਲ ਆ। ਇਹ ਦਿਖਾਉਣ ਡਿਆ ਕਿ ਇੱਥੇ ਲਾਲ ਕੈਂਡਲ ਜਿਹੜਾ ਉਹ ਤਗੜਾ ਹੈ ਦੋਨਾਂ ਸਾਈਡਾਂ ਤੋਂ ਹਰੇ ਕੈਂਡਲ ਤੋਂ। ਇਹਦਾ ਮਤਲਬ ਕੀ ਹੈ ਕਿ ਇੱਥੋਂ ਮਾਰਕੀਟ ਥੱਲੇ ਜਾ ਸਕਦੀ ਆ। ਸੋ ਇਹ ਚੀਜ਼ ਆਪਾਂ ਨੂੰ ਸ਼ੋਅ ਕਰਦਾ ਹੈ। ਸੋ ਇਹ ਚੀਜ਼ ਆਪਾਂ ਨੂੰ ਸਮਝ ਆ ਗਈ, ਪਹਿਚਾਣ ਸਮਝ ਆ ਗਈ। ਹੁਣ ਪਹਿਚਾਣ ਤੋਂ ਬਾਅਦ ਦੇਖੋ ਗੱਲ ਆ ਜਾਂਦੀ ਰੂਲਸ ਦੀ ਕਿ ਰੂਲਸ ਕਿਹੜੇ ਕਿਹੜੇ ਫੋਲੋ ਕਰਨੇ ਆ। ਸੋ ਰੂਲਸ ਨੰਬਰ 1, ਹਮੇਸ਼ਾ ਦੀ ਤਰ੍ਹਾਂ ਦੇਖੋ ਮੈਂ ਕਹਿਣਾ ਹੈ ਕੋਈ ਵੀ ਕੈਂਡਲਸਟਿਕ ਪੈਟਰਨ ਆ ਜਾਂ ਫਿਰ ਚਾਰਟ ਪੈਟਰਨ, ਸਾਈਜ਼ ਛੋਟਾ ਹੋਣਾ ਚਾਹੀਦਾ, ਪਹਿਲਾ ਰੂਲ। ਦੂਜਾ ਰੂਲ ਕੀ ਹੈ ਇਹਦੇ ਵਾਸਤੇ? ਡਾਊਨ ਟ੍ਰੈਂਡ ਹੋਣਾ ਚਾਹੀਦਾ। ਹੁਣ ਦੇਖੋ ਡਾਊਨ ਟ੍ਰੈਂਡ ਦਾ ਮਤਲਬ ਜ਼ਿਆਦਾ ਵੀਰ ਭੈਣ ਇਹ ਸਮਝਦੇ, ਦੇਖੋ ਮਾਰਕੀਟ ਕਦੇ ਵੀ ਇੱਦਾਂ ਥੱਲੇ ਨਹੀਂ ਜਾਂਦੀ, ਤੁਸੀਂ ਸੋਚਣ ਡੇ ਕਿ ਇੱਦਾਂ ਮਾਰਕੀਟ ਥੱਲੇ ਜਾਣ ਡਈ ਆ, ਇਹ ਜਿਹੜਾ ਪੈਟਰਨ ਆ ਕਿੱਥੇ ਬਣੂਗਾ? ਜੇ ਮੰਨ ਲਓ ਮਾਰਕੀਟ ਉੱਤੇ ਜਾਏ, ਇੱਥੇ ਪੈਟਰਨ ਬਣੇ, ਫਿਰ ਆਪਾਂ ਇੱਥੋਂ ਕਰ ਲਈਏ ਥੱਲੇ ਵਾਸਤੇ, ਪਰ ਡਾਊਨ ਟ੍ਰੈਂਡ ਦੇ ਵਿੱਚ ਕਿਵੇਂ ਬਣੂਗਾ? ਦੇਖੋ ਮਾਰਕੀਟ ਕਿਵੇਂ ਥੱਲੇ ਜਾਂਦੀ, ਤੁਹਾਨੂੰ ਦੱਸਿਆ ਪ੍ਰਾਈਸ ਐਕਸ਼ਨ ਵਾਲੀ ਵੀਡੀਓ ਦੇ ਵਿੱਚ। ਮਾਰਕੀਟ ਇੱਦਾਂ ਥੱਲੇ ਜਾਂਦੀ ਆ, ਇੱਦਾਂ ਇੱਦਾਂ ਕਦੇ ਨਹੀਂ ਜਾਂਦੀ। ਹੁਣ ਇਸ ਤਰੀਕੇ ਦੇ ਨਾਲ ਜਾਂਦੀ ਆ। ਆਹ ਤਰੀਕਾ ਜਿਹੜਾ ਇਹਨੂੰ ਕਹਿੰਦੇ ਆਪਾਂ ਪ੍ਰਾਈਸ ਐਕਸ਼ਨ, ਠੀਕ ਹੈ। ਸੋ ਮਾਰਕੀਟ ਇੱਦਾਂ ਥੱਲੇ ਜਾਣ ਡਈ ਆ। ਸੋ ਇਹਦੇ ਵਿੱਚ ਆਪਾਂ ਕੀ ਕਰਨਾ? ਦੇਖੋ, ਇੱਥੋਂ ਮਾਰਕੀਟ ਥੱਲੇ ਗਈ, ਹੁਣ ਇੱਥੇ ਕੀ ਆ? ਰੈਜ਼ਿਸਟੈਂਸ ਆ। ਇੱਥੇ ਕੀ ਆ? ਰੈਜ਼ਿਸਟੈਂਸ ਆ। ਮਾਰਕੀਟ ਥੱਲੇ ਗਈ, ਫਿਰ ਥੋੜ੍ਹਾ ਜਿਹਾ ਉੱਤੇ ਗਈ ਤੇ ਰੈਜ਼ਿਸਟੈਂਸ ਨੂੰ ਟੱਚ ਕੀਤਾ, ਫਿਰ ਥੱਲੇ ਗਈ, ਫਿਰ ਥੋੜ੍ਹਾ ਜਿਹਾ ਉੱਤੇ ਗਈ, ਰੈਜ਼ਿਸਟੈਂਸ ਨੂੰ ਟੱਚ ਕੀਤਾ, ਫਿਰ ਥੱਲੇ ਗਈ। ਸੋ ਇਸ ਪ੍ਰਕਾਰ ਥੱਲੇ ਜਾਣ ਡਈ ਆ। ਹੁਣ ਦੇਖੋ, ਜਦੋਂ ਮਾਰਕੀਟ ਦੇਖੋ ਥੱਲੇ ਗਈ ਆ, ਉਸ ਤੋਂ ਬਾਅਦ ਆ ਰੈਜ਼ਿਸਟੈਂਸ ਨੂੰ ਟੱਚ ਕੀਤਾ, ਰੈਜ਼ਿਸਟੈਂਸ ਦੇ ਕੋਲ ਜਾ ਕੇ ਜੇ ਦੇਖੋ ਕੋਈ Bearish Engulfing candlestick pattern ਬਣਾਇਆ, ਸੋ ਫਿਰ ਆਪਾਂ ਉਹਦੇ ਵਿੱਚ ਐਂਟਰੀ ਕਰ ਸਕਦੇ ਹਾਂ ਥੱਲੇ ਵਾਸਤੇ ਤੇ ਪ੍ਰੋਫਿਟ ਕਰ ਸਕਦੇ ਹਾਂ। ਫਿਰ ਦੁਬਾਰਾ ਦੇਖੋ, ਜਦੋਂ ਮਾਰਕੀਟ ਥੱਲੇ ਜਾ ਕੇ ਫਿਰ ਰੈਜ਼ਿਸਟੈਂਸ ਨੂੰ ਟੱਚ ਕਰਦੀ ਉੱਤੇ ਜਾ ਕੇ, ਤੇ ਉਹਦੇ ਕੋਲ ਜਾ ਕੇ ਜੇ ਦੇਖੋ ਕੋਈ Bearish Engulfing candlestick pattern ਬਣਾਇਆ, ਸੋ ਫਿਰ ਆਪਾਂ ਉਹਦੇ ਵਿੱਚ ਟ੍ਰੇਡ ਕਰਕੇ ਪ੍ਰੋਫਿਟ ਕਰ ਸਕਦੇ ਹਾਂ। ਹੁਣ ਦੇਖੋ, ਜਿਹੜਾ ਰੈਜ਼ਿਸਟੈਂਸ ਹੈ ਇਹ ਦੋ ਪ੍ਰਕਾਰ ਦਾ ਹੁੰਦਾ। ਇੱਕ ਤਾਂ ਹੁੰਦਾ ਹੋਰੀਜੈਂਟਲ ਲਾਈਨ ਦਾ ਸਿੱਧਾ, ਜਿਵੇਂ ਤੁਹਾਨੂੰ ਇਹਦੇ ਵਿੱਚ ਆਪਾਂ ਦਿਖਾਇਆ ਆਹ ਵਾਲਾ, ਤੇ ਇੱਕ ਦੇਖੋ ਹੁੰਦਾ ਆ ਟ੍ਰੈਂਡ ਲਾਈਨ ਦਾ ਆਹ ਵਾਲਾ। ਸੋ ਟ੍ਰੈਂਡ ਲਾਈਨ ਦਾ ਜੇ ਰੈਜ਼ਿਸਟੈਂਸ ਆ, ਮਾਰਕੀਟ ਦੇਖੋ ਥੱਲੇ ਗਈ, ਟ੍ਰੈਂਡ ਲਾਈਨ ਤੇ ਰੈਜ਼ਿਸਟੈਂਸ ਨੂੰ ਟੱਚ ਕੀਤਾ, ਇੱਥੇ ਆ ਕੇ ਦੇਖੋ ਕੋਈ ਪੈਟਰਨ ਬਣਾਇਆ ਬੀਰਿਸ਼ ਇਨਗਲਫਿੰਗ, ਫਿਰ ਆਪਾਂ ਟ੍ਰੇਡ ਕੀਤੀ, ਪ੍ਰੋਫਿਟ ਕੀਤਾ। ਫਿਰ ਦੁਬਾਰਾ ਥੱਲੇ ਗਈ, ਫਿਰ ਰੈਜ਼ਿਸਟੈਂਸ ਨੂੰ ਟੱਚ ਕੀਤਾ, ਫਿਰ ਜਾ ਕੇ ਇੱਥੇ ਪੈਟਰਨ ਬਣਾਇਆ ਬੀਰਿਸ਼ ਇਨਗਲਫਿੰਗ, ਫਿਰ ਆਪਾਂ ਟ੍ਰੇਡ ਕਰਕੇ ਪ੍ਰੋਫਿਟ ਕਰ ਸਕਦੇ ਸੀ। ਸੋ ਰੂਲ ਨੰਬਰ 1 ਛੋਟਾ size, rule number 2 down trend ਤੇ ਰੂਲ ਨੰਬਰ 3 ਰੈਜ਼ਿਸਟੈਂਸ ਹੋਣਾ ਚਾਹੀਦਾ। ਤੇ ਰੈਜ਼ਿਸਟੈਂਸ ਹੋਰੀਜੈਂਟਲ ਲਾਈਨ ਦਾ ਵੀ ਹੋ ਸਕਦਾ, ਟ੍ਰੈਂਡ ਲਾਈਨ ਦਾ ਵੀ ਹੋ ਸਕਦਾ, ਦੋਨਾਂ ਦੇ ਵਿੱਚੋਂ ਇੱਕ ਹੋਣਾ ਚਾਹੀਦਾ, ਠੀਕ ਹੈ। ਇਹ ਤਿੰਨੇ ਰੂਲਸ ਤੇ ਜਿਹੜੇ ਇੰਪੋਰਟੈਂਟ ਆ। ਹੁਣ ਉਸ ਤੋਂ ਬਾਅਦ ਆ ਦੇਖੋ ਆਪਾਂ ਚਾਰਟ ਤੇ ਸਮਝਦੇ ਹਾਂ ਇਸ ਪੈਟਰਨ ਨੂੰ। ਸੋ ਇਸ ਪੈਟਰਨ ਦੇ ਲਈ ਜਿਵੇਂ ਦੇਖੋ ਤੁਹਾਨੂੰ ਦੱਸਿਆ ਕਿ ਰੂਲ ਨੰਬਰ 1 ਕੀ ਹੋਣਾ ਚਾਹੀਦਾ? Down trend. ਹੁਣ ਤੁਸੀਂ ਇੱਥੇ ਕਹੋਗੇ ਕਿ ਇੱਥੇ ਅਪ ਟ੍ਰੈਂਡ ਆ, ਨਹੀਂ। ਦੇਖੋ ਪ੍ਰਾਈਸ ਐਕਸ਼ਨ ਨੇ ਆਪਾਂ ਨੂੰ ਇੱਥੋਂ ਡਾਊਨ ਟ੍ਰੈਂਡ ਬਣਾਉਣ ਤੋਂ ਪਹਿਲਾਂ ਦੱਸਤਾ। ਦੇਖੋ ਪਹਿਲਾ ਹਾਈ ਉੱਤੇ ਆ, ਦੂਜਾ ਹਾਈ ਥੱਲੇ ਆ। ਕੀ ਹੋ ਗਿਆ ਇੱਥੇ? ਡਾਊਨ ਟ੍ਰੈਂਡ ਹੋ ਗਿਆ। ਪਹਿਲਾਂ ਦੇਖੋ ਇੱਥੋਂ ਸ਼ੂਟਿੰਗ ਸਟਾਰ ਬਣ ਕੇ ਮਾਰਕੀਟ ਥੱਲੇ ਆਈ, ਠੀਕ ਹੈ, ਸ਼ੂਟਿੰਗ ਸਟਾਰ ਬਣ ਕੇ ਥੱਲੇ ਆਈ। ਤੇ ਹੁਣ ਦੇਖੋ ਜਦੋਂ ਬੀਰਿਸ਼ ਇਨਗਲਫਿੰਗ ਬਣਾਇਆ ਆ ਤੇ ਇਹਨੇ ਦੇਖੋ ਪਿਛਲੇ ਹਾਈ ਨੂੰ ਬ੍ਰੇਕ ਨਹੀਂ ਕੀਤਾ, ਸੋ ਇਹਨੇ ਕਲੀਅਰ ਕਰਤਾ ਕਿ ਇੱਥੋਂ ਡਾਊਨ ਟ੍ਰੈਂਡ ਆ, ਇੱਥੋਂ ਡਾਊਨ ਟ੍ਰੈਂਡ ਸ਼ੁਰੂ ਹੋਣ ਵਾਲਾ। ਸੋ ਪਹਿਲਾ ਹਾਈ ਦੇਖੋ ਉੱਤੇ ਹੋਣਾ ਚਾਹੀਦਾ। ਪਹਿਲੀ ਵਾਰ ਜਦੋਂ ਮਾਰਕੀਟ ਡਿੱਗੀ ਉਹ ਉੱਤੇ ਹੋਣੀ ਚਾਹੀਦੀ, ਕੋਈ ਵੀ ਪੈਟਰਨ ਬਣਾ ਕੇ ਡਿੱਗੀ ਹੋਏ। ਤੇ ਜਦੋਂ ਦੇਖੋ ਇੱਥੇ ਆਪਾਂ ਨਾ ਮਤਲਬ ਕਿ ਦੂਜੀ ਵਾਰ ਪੈਟਰਨ ਬਣ ਡਿਆ ਜਾਂ ਫਿਰ ਤੀਜੀ ਵਾਰ ਬਣ ਡਿਆ, ਚੌਥੀ ਵਾਰ ਬਣ ਡਿਆ, ਉਹ ਥੱਲੇ ਹੋਣਾ ਚਾਹੀਦਾ, ਨੀਵੇਂ ਥਾਂ ਹੋਣਾ ਚਾਹੀਦਾ। ਹੁਣ ਇੱਥੇ ਦੇਖੋ ਨੀਵੇਂ ਥਾਂ ਆ, ਇੱਥੇ ਨੀਵੇਂ ਥਾਂ ਕੀ ਬਣਿਆ ਆਪਣਾ? Bearish engulfing candlestick pattern. ਹੁਣ ਇਹਦੇ ਵਿੱਚ ਦੇਖੋ ਜੇ ਤੁਸੀਂ ਦੂਰੋਂ ਦੇਖੋਗੇ ਤੁਹਾਨੂੰ ਲੱਗੂਗਾ ਕਿ ਬਰਾਬਰ ਬਰਾਬਰ ਆ, ਪਰ ਇੱਦਾਂ ਨਹੀਂ ਗਾ।
ਹੁਣ ਤੁਸੀਂ ਇਹਦੇ ਉੱਤੇ ਕਰੋਗੇ ਜੇ ਮਾਊਸ, ਸੋ ਤੁਹਾਨੂੰ ਇੱਥੇ ਹਰੇ ਕੈਂਡਲ ਦੀ ਦੇਖੋ ਪਤਾ ਲੱਗ ਜੂਗੀ ਓਪਨਿੰਗ ਤੇ ਕਲੋਜ਼ਿੰਗ ਕਿੱਥੇ ਹੋਈ। ਉੱਤੇ ਦੇਖੋ ਆਉਣ ਡਈ ਆ, ਜਿੱਥੇ ਦੇਖੋ nifty 50 ਇੰਡੈਕਸ NSE ਲਿਖਿਆ ਨਾ, ਉਹਦੇ ਸਾਹਮਣੇ ਦੇਖੋ ਆਉਣ ਡਿਆ ਸਾਰਾ ਕੁਝ। O for opening, H for high, L for low, C for closing, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਕੀ ਦੇਖਣਾ ਹੈ? ਹੁਣ ਹਰਾ ਕੈਂਡਲ ਜਿਹੜਾ, ਹਰਾ ਕੈਂਡਲ ਥੱਲਿਓਂ ਓਪਨ ਹੁੰਦਾ ਹੈ ਤੇ ਉੱਤੇ ਜਾ ਕੇ ਕਲੋਜ਼ ਹੁੰਦਾ। ਹਰੇ ਕੈਂਡਲ ਦੀ ਓਪਨਿੰਗ ਦੇਖ ਲਓ ਤੁਸੀਂ, 718.85, 718 ਹੈ, ਠੀਕ ਹੈ। ਲਾਲ ਕੈਂਡਲ ਦੀ ਓਪਨਿੰਗ ਦੇਖੀਏ, ਲਾਲ ਕੈਂਡਲ ਜਿਹੜਾ ਉਹ ਉੱਤੋਂ ਬਣਨਾ ਸ਼ੁਰੂ ਹੁੰਦਾ ਹੈ, ਥੱਲੇ ਆ ਕੇ ਕਲੋਜ਼ ਹੁੰਦਾ। ਸੋ ਲਾਲ ਕੈਂਡਲ ਦੀ ਇੱਧਰ ਕਲੋਜ਼ਿੰਗ ਦੇਖਦੇ ਹਾਂ ਆਪਾਂ। ਲਾਲ ਕੈਂਡਲ ਦੀ ਕਲੋਜ਼ਿੰਗ ਦੇਖੋ 717 ਹੈ, ਮਤਲਬ ਲਾਲ ਕੈਂਡਲ ਹਰੇ ਕੈਂਡਲ ਤੋਂ ਥੱਲੇ ਆ। ਹਰੇ ਕੈਂਡਲ ਦੀ ਆਪਾਂ ਕਲੋਜ਼ਿੰਗ ਵੇਖ ਲੈਂਦੇ ਹਾਂ, ਹਰਾ ਕੈਂਡਲ ਉੱਤੇ ਕਲੋਜ਼ ਹੁੰਦਾ। ਸੋ ਹਰੇ ਕੈਂਡਲ ਦੀ ਕਲੋਜ਼ਿੰਗ ਹੈ 731 ਤੇ ਲਾਲ ਕੈਂਡਲ ਦੀ ਓਪਨਿੰਗ ਦੇਖ ਲੈਂਦੇ ਆਪਾਂ। ਸੋ ਲਾਲ ਕੈਂਡਲ ਦੀ ਓਪਨਿੰਗ ਆ 731.25। ਸੋ ਲਾਲ ਕੈਂਡਲ ਦੇਖੋ ਇੱਧਰੋਂ ਵੀ ਉੱਤੇ ਆ ਤੇ ਇੱਧਰੋਂ ਵੀ ਥੱਲੇ ਆ। ਸੋ ਕੀ ਬਣ ਗਿਆ ਆਪਣਾ? ਪੂਰਾ proper bearish engulfing candlestick pattern ਬਣ ਗਿਆ। Bearish engulfing candlestick pattern ਬਣ ਗਿਆ, ਠੀਕ ਹੈ। ਬਣਨ ਤੋਂ ਬਾਅਦ ਆ ਦੋ ਕੈਂਡਲ ਮਿਲਾ ਕੇ ਬਣਦਾ ਬਣ ਗਿਆ। ਜਦੋਂ ਦੇਖੋ ਲੋ ਬ੍ਰੇਕ ਹੁੰਦਾ ਆ, ਉਸ ਤੋਂ ਬਾਅਦ ਆਪਾਂ ਐਂਟਰੀ ਕਰਨੀ ਆ ਤੇ ਜਿਹੜਾ ਦੇਖੋ ਇਹਦਾ ਹਾਈ ਉਹ ਆਪਣਾ ਸਟਾਪ ਲੋਸ ਰਹੂਗਾ ਤੇ ਫਿਰ ਉਸ ਤੋਂ ਬਾਅਦ ਆਪਾਂ ਸਟਾਪ ਲੋਸ ਨੂੰ ਟ੍ਰੇਲ ਕਰ ਕਰਕੇ ਅੱਗੇ ਸਟਾਪ ਲੋਸ ਨੂੰ ਟ੍ਰੇਲ ਕਰਕੇ ਇਹਦੇ ਵਿੱਚ ਵੱਡੇ ਤੋਂ ਵੱਡਾ ਪ੍ਰੋਫਿਟ ਲੈ ਸਕਦੇ ਹਾਂ। ਸੋ ਇਹ ਸੀ ਆਪਣਾ ਬੀਰਿਸ਼ ਇਨਗਲਫਿੰਗ ਕੈਂਡਲਸਟਿਕ ਪੈਟਰਨ ਬਾਰੇ ਸਾਰਾ ਕੁਝ। ਉਮੀਦ ਹੈ ਤੁਹਾਨੂੰ ਸਾਰਾ ਕੁਝ ਇਹਦੇ ਬਾਰੇ ਸਮਝ ਆ ਗਿਆ ਹੋਊਗਾ। ਫਿਰ ਵੀ ਜੇ ਦੇਖੋ ਕੋਈ ਸ਼ੱਕ, ਕੋਈ ਡਾਊਟ, ਕੋਈ ਸਵਾਲ ਰਹਿ ਗਿਆ ਹੋਏ, ਸੋ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਪਣਾ ਸਵਾਲ ਕਰ ਸਕਦੇ ਹੋ।